Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਉਬਲੇ ਹੋਏ ਆਲੂਆਂ ਦੀ ਸਬਜ਼ੀ। ਇਹ ਆਪਾਂ ਆਲੂ ਪਹਿਲਾਂ ਹੀ ਉਬਾਲ ਕੇ ਰੱਖ ਲਏ ਆ, ਹੁਣ ਇਹਨਾਂ ਨੂੰ ਠੰਡੇ ਕਰਕੇ ਛਿੱਲ ਲਾਂਗੇ ਜੀ। ਇਹਦੇ ਵਾਸਤੇ ਆਪਾਂ 4 ਪਿਆਜ਼ ਲਏ ਆ ਛੋਟੇ, 2 ਟਮਾਟਰ ਲਏ ਆ ਜੀ, 3 ਹਰੀਆਂ ਮਿਰਚਾਂ ਲਈਆਂ। ਸਾਰੇ ਆਲੂ ਆਪਾਂ ਇਸ ਤਰ੍ਹਾਂ ਛਿੱਲ ਲਾਂਗੇ ਜੀ। ਇਹ ਆਪਾਂ ਛਿੱਲ ਲਏ ਆ ਜੀ ਆਲੂ, ਹੁਣ ਇਹਨਾਂ ਦੀਆਂ ਫਾੜੀਆਂ ਕਰ ਲਾਂਗੇ ਬਾਅਦ ਚ। ਪਹਿਲਾਂ ਕੱਟ ਲਾਂਗੇ ਜੀ ਇਹਨਾਂ ਨੂੰ, ਬਰੀਕ ਬਰੀਕ ਕੱਟ ਲਾਂਗੇ। ਇਹ ਪਿਆਜ਼ ਆਪਾਂ ਬਿਲਕੁਲ ਬਰੀਕ ਕੱਟ ਲਾਂਗੇ। ਇਹ ਆਪਾਂ ਹਰੀਆਂ ਮਿਰਚਾਂ ਕੱਟ ਲਾਂਗੇ, ਬਰੀਕ ਬਰੀਕ ਕੱਟ ਲਾਂਗੇ ਜੀ ਇਹਨਾਂ ਨੂੰ। ਇਹ ਟਮਾਟਰ ਵੀ ਆਪਾਂ ਚੰਗੀ ਤਰ੍ਹਾਂ ਬਰੀਕ ਕੱਟ ਲਾਂਗੇ ਜੀ। ਹੁਣ ਆਪਾਂ ਤੇਲ ਪਾ ਦਾਂਗੇ ਜੀ ਗਰਮ ਹੋਣ ਵਾਸਤੇ ਕੜਾਹੀ 'ਚ। ਇੱਕ ਕੜਛੀ ਤੇਲ ਦੀ ਪਾ ਦਾਂਗੇ। ਹੁਣ ਇਹ ਉਬਲੇ ਹੋਏ ਆਲੂ ਕੱਟ ਲਾਂਗੇ ਜੀ ਆਪਾਂ। ਤੁਸੀਂ ਲੰਬੇ ਵੀ ਕੱਟ ਸਕਦੇ ਹੋ, ਛੋਟੇ ਪੀਸ ਵੀ ਕਰ ਸਕਦੇ ਹੋ। ਆਪਣਾ ਤੇਲ ਗਰਮ ਹੋ ਗਿਆ ਜੀ, ਹੁਣ ਆਪਾਂ ਜੀਰਾ ਪਾਵਾਂਗੇ। ਆਪਣਾ ਜੀਰਾ ਭੁੱਜ ਗਿਆ, ਹੁਣ ਆਪਾਂ ਹਰੀ ਮਿਰਚ ਪਾਵਾਂਗੇ ਜੀ ਕੱਟੀ ਹੋਈ। ਨਾਲ ਹੀ ਆਪਾਂ ਪਿਆਜ਼ ਪਾ ਦਾਂਗੇ। ਇਹਨਾਂ ਨੂੰ 5 ਮਿੰਟ ਭੁੰਨਾਂਗੇ। ਆਪਣੇ ਪਿਆਜ਼ ਗੋਲਡਨ ਬਰਾਊਨ ਹੋ ਗਏ ਆ ਥੋੜ੍ਹੇ ਜਿਹੇ, ਹੁਣ ਆਪਾਂ ਟਮਾਟਰ ਪਾ ਦਾਂਗੇ ਕੱਟੇ ਹੋਏ।
ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਆਪਣੇ ਟਮਾਟਰ ਵੀ ਸੌਫਟ ਹੋ ਗਏ। ਹੁਣ ਆਪਾਂ ਨਮਕ ਪਾਵਾਂਗੇ ਜੀ 1 ਚਮਚਾ। ਨਮਕ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇਹ ਪਾਵਾਂਗੇ ਹਲਦੀ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਇਹ ਪਾਵਾਂਗੇ ਜੀ ਧਨੀਆ ਪਾਊਡਰ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹੁਣ ਆਪਾਂ ਇਹ 'ਚ 1 ਗਲਾਸ ਪਾਣੀ ਦਾ ਪਾ ਦਾਂਗੇ ਜੀ। ਹੁਣ ਇਹਦੇ ਵਿੱਚ ਉਬਲੇ ਹੋਏ ਆਲੂ ਪਾ ਦਾਂਗੇ। ਤੁਸੀਂ ਪਾਣੀ ਆਪਦੇ ਹਿਸਾਬ ਨਾਲ ਵੱਧ ਘੱਟ ਵੀ ਪਾ ਸਕਦੇ ਹੋ ਜੇ ਗ੍ਰੇਵੀ ਵੱਧ ਰੱਖਣੀ ਹੋਵੇ। ਹੁਣ ਆਪਾਂ ਇਹਨੂੰ 15 ਮਿੰਟ ਢੱਕ ਕੇ ਪਕਾਵਾਂਗੇ। ਆਪਣੀ ਆਲੂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ ਇਸ ਤਰ੍ਹਾਂ।